ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਹੈਗਾ ਕਾਲੇ ਕੇ, ਜ਼ਿਲ੍ਹਾ ਇਹਨੂੰ ਮੋਗਾ ਪੈਂਦਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈਂਦੀ ਆ। ਜਿਹੜੇ ਵੀਰ ਦੇ ਘਰੇ ਵੀਡੀਓ ਬਣਾ ਰਹੇ ਆ, ਨਰਮ ਜਿਹਾ ਬੰਦਾ, ਤੁਸੀਂ ਸਾਰੇ ਹੀ ਜਾਣਦੇ ਆ। ਜਿੰਨੀ ਚੀਜ਼ ਦੱਸੂਗਾ, ਜਿੰਨਾ ਦੁੱਧ ਦੱਸੂ, ਨੈਟ ਤਿਆਰ ਹੋਊ। ਤੜਕੇ ਵੀ ਅਗਲਾ ਕੰਡੇ ਤੇ ਜੋਖ ਕੇ ਲੈ ਜੇ, ਆਥਣੇ ਵੀ ਜੋਖ ਕੇ ਲੈ ਜੇ। ਦੋ ਜਾਨਵਰ ਸੇਲ ਹੈ, ਦੋਵੇਂ ਸੂਏ ਸਵਾਏ ਆ। ਆ ਡੱਬੀ ਵੈੜ ਪੂਰੀ ਵੱਡੀ, ਇੱਕ ਇੱਧਰ ਜਰਸੀ ਆ। ਨਿੱਕੇ ਨਿੱਕੇ ਮੁੱਲ ਹੋਣੇ, ਇਦੂ ਘੱਟ ਮੁੱਲ ਚ ਮਿਲਣੀਆਂ ਵੀ ਕਿਤੋਂ ਨਹੀਂ। ਇਨਫੋਰਮੇਸ਼ਨ ਲੈ ਦੇਣਾ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਦੱਸ ਦਈਏ।
ਨਾਮ ਅਮਨਦੀਪ ਸਿੰਘ, ਪਿੰਡ ਕਾਲੇ ਕੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਫੋਨ ਨੰਬਰ ਦੱਸ ਦਿਓ।
7986102238।
ਜੋੜਾ?
ਹਾਂਜੀ, ਜੋੜਾ ਇੱਕ ਤਾਂ ਹੋਰ ਸੀ ਬਾਈ ਆਪਣੇ ਕੋਲੇ ਗੱਭਣ, ਉਹਦੀ ਵੀਡੀਓ ਬਣਾਉਣੀ ਸੀ, ਉਹ ਵਗ ਗਈ ਤੁਹਾਡੇ ਆਉਣ ਤੋਂ ਪਹਿਲਾਂ।
ਉਹ ਸੇਲ ਹੋ ਗਈ।
ਹਾਂਜੀ, ਸੇਲ ਹੋ ਗਈ ਬਾਈ।
ਪਰਸੋਂ ਚੌਥੇ ਪੰਜਾਂ ਛੇਆਂ ਵਹਿੜਾਂ ਦੀ ਵੀਡੀਓ ਬਣਾਈ ਸੀ, ਸਾਰੀਆਂ ਵੇਚ ਗਈਆਂ।
ਸਾਰਾ ਮਾਲ ਵਿਕ ਗਿਆ ਬਾਈ ਉਹ। ਹਾਂਜੀ ਬਾਈ, ਆਪਣਾ ਭਾਅ ਜਮਾਂ ਜਾਇਜ਼ ਹੁੰਦੇ ਆ।
ਕੀ ਤੋਂ ਲੱਗੀ ਹੈ?
ਆ ਵੱਡੀ ਵੈੜ ਤੋਂ ਹੀ ਲੱਗ ਜਾਂਦੇ ਬਾਈ। ਇਹ ਆਪਾਂ ਵੈੜ ਲਈ ਆ, 8 ਮਹੀਨਿਆਂ ਦੀ ਸੂਈ ਦੱਸਿਆ ਅਗਲੇ ਨੇ। ਉਹ ਆਂਦੇ 4 ਮਹੀਨੇ ਹੋ ਗਏ ਟੀਕਾ ਭਰਾਏ ਨੂੰ, ਵੈੜ ਨਿਕਲ ਗਈ ਖਾਲੀ।
ਅੱਛਾ, ਦੱਬਾ ਮਾਰ ਗਈ।
ਦੱਬਾ ਮਾਰ ਗਈ। ਐਵੇਂ ਆਪਾਂ ਕਹਿ ਦਈਏ ਹੁਣ ਮਹੀਨਾ ਹੋ ਗਿਆ, ਜਮਾਂ ਵੈੜ ਪਿਓਰ ਖਾਲੀ ਕਹਿ ਕੇ ਦੇਣੀ, ਪਰ ਉਹਨਾਂ ਨੇ ਆਪਾਂ ਨੂੰ ਕਿਹਾ 15-20 ਦਿਨ ਹੋ ਗਏ ਟੀਕਾ ਹੀ ਆਪ ਭਰਾਇਆ ਦੁਬਾਰਾ।
ਦੁਬਾਰਾ।
ਦੁੱਧ ਇਹਦੇ ਥਾਂ 8 ਕਿਲੋ ਖੁੱਲਾ, ਹੋ ਸਕਦਾ 9 ਹੋਵੇ, ਆਪਾਂ 8 ਦੀ ਗਾਰੰਟੀ ਦਿੰਨੇ ਆ।
ਅੱਛਾ,
ਹਾਂਜੀ, ਵੈੜ ਵੱਡੀ ਵੱਡੀ ਬਹੁਤ ਆ ਬਈ, ਚਵਾਈ 'ਚ ਵੀ ਬਹੁਤ ਚੰਗੀ ਲੱਗੀ ਵੀ ਇਹਨੂੰ।
ਜੈ ਜੈ ਮੁੱਲ
ਜਾਇਜ਼ ਬਈ ਯਾਰ, ਦੁੱਧ ਦੇ ਹਿਸਾਬ ਨਾਲ ਅਗਲੇ ਨੂੰ ਪੈਸੇ ਬਾਹਲੇ, ਪਰ ਵੈੜ ਦੇ ਹਿਸਾਬ ਨਾਲ ਪੈਸੇ ਬਾਹਲੇ ਨਹੀਂ। 32,000 ਰੁਪਏ ਦੀ ਆਪਾਂ ਗਾਂ ਦੇਣੀ ਆ।
ਕੱਢੀਏ ਬਾਹਰ ਨੂੰ। ਦੋਸਤੋ, 8 ਮਹੀਨੇ ਹੋ ਗਏ ਬਾਈ ਕਹਿੰਦਾ ਇਹਨੂੰ ਸੂਈ ਨੂੰ। ਬਾਈ ਕਹਿੰਦੇ ਚਾਰਾਂ ਦੀ ਇਹ ਗੱਭਣ ਸੀ, ਅਸੀਂ ਚੈੱਕ ਕਰਾਈ ਤਸੱਲੀ ਵਾਸਤੇ ਤੇ ਨਿਕਲ ਗਈ ਇਹ ਖਾਲੀ, ਦੱਬਾ ਮਾਰ ਗਈ। ਜਾਣੀ ਕਿ ਹੁਣ ਦੁਬਾਰਾ ਫੇਰ ਬਾਈ ਕਹਿੰਦਾ 15 ਦਿਨ ਹੋ ਗਏ, ਉਹ ਕਹਿੰਦੇ AI ਇਹਦੀ ਅਸੀਂ ਹੀਟ ਚ ਆਈ ਸੀ, ਦੁਬਾਰਾ ਕਰਾਤੀ ਆ। ਕੱਦ ਵੱਡਾ, ਵਜਨ ਬਹੁਤ ਆ, 8 ਕਿਲੋ ਦੁੱਧ ਦਾ ਕੰਡੇ ਵਾਲਾ, ਗਰੰਟੀ ਵਾਲਾ। ਹੋ ਸਕਦਾ ਬਾਈ ਕਹਿੰਦਾ 9 ਨਿਕਲੇ, ਜਾਣੀ ਕਿ 8 ਕਿਲੋ ਦਾ ਖੁੱਲਾ ਦੁੱਧ ਆ ਕੰਡੇ ਵਾਲਾ। 2 ਟਾਈਮ ਜੋਖ ਲਿਓ, 3 ਟਾਈਮ ਜੋਖ ਲਿਓ। 32,000 ਦੀ ਦੇ ਦੇਣੀ ਆ। ਕੋਈ ਗਾਂ ਟਾਈਪ ਨਹੀਂ, ਵਹਿੜ ਅੰਗ ਆ, ਵੱਡੀ ਵਹਿੜ ਆ, ਵਜਨ ਵਾਲੀ ਵਹਿੜ ਆ। ਹੋ ਸਕਦਾ ਤੁਹਾਡੀ ਕਿਰਪਾ ਨਾਲ ਗੱਭਣ ਰਹਿ ਜੇ ਤਾਂ ਬਾਹਲੀ ਵਧੀਆ ਗੱਲ ਆ, ਤੇ ਨਹੀਂ ਜੇ ਕੋਈ 19 21 ਹੁੰਦੀ ਆ, ਇਹ ਕਿਹੜਾ ਕੋਈ ਗਾਂ ਵਾ, ਨਵਾਂ ਅੰਗ ਵਹਿੜ ਹਾਣ ਆ, ਤੇ ਅਗਲਾ ਪਾਊਡਰ ਪੂਡਰ ਦੇ ਲੇ, ਕਰਮ ਵਾਲੀ ਨੇ ਦੁਬਾਰਾ ਹੀਟ ਚ ਆ ਜਾਣਾ।
1.5 ਲੱਖ ਦੀ ਵੱਛੀ ਬਣਨੀ ਬਾਈ ਇਹ ਜਿੱਦਣ ਤਿਆਰ ਹੋ ਗਈ, ਹੱਥੋਂ ਸੱਟਵੀਂ।
ਹਾਂ, ਇਹ ਤਾਂ ਗੱਲ ਹੈਗੀ। ਹੁਣ ਤਾਂ ਵੱਛੀਆਂ ਛੋਟੀਆਂ ਛੋਟੀਆਂ 20-20 25-25 ਹਜ਼ਾਰ ਦੀਆਂ ਵਿਕੀ ਜਾਂਦੀਆਂ, ਤੇ ਉਹਨਾਂ ਨੇ ਵੀ ਕੀ ਪਤਾ ਆਉਂਦੀ ਨੇ ਟੀਕਾ ਲੈ ਲੈਣਾ, ਗੱਭਣ ਹੋ ਜਾਣਾ।
ਹਾਂਜੀ ਬਾਈ, ਹਾਂਜੀ
ਹੋ ਸਕਦਾ ਇਕੱਲੇ ਪੱਠੇ ਹੀ ਪਾਉਂਦੇ ਰਹਿ ਜਾਣ। ਇਹਦੇ ਥੱਲੇ ਦੁੱਧ ਤਾਂ ਹੈਗਾ 8 ਕਿਲੋ 9 ਕਿਲੋ, ਨਾਲੇ ਗਰਮੀਓ ਗਰਮੀ ਦੁੱਧ ਪਿਆਊਗੀ ਕਰਮ ਵਾਲੀ। ਦੋਸਤੋ, ਇਹ ਵੀ ਗੱਲ ਸਹੀ ਆ, ਹੋ ਸਕਦਾ ਤੁਹਾਡੀ ਕਿਸਮਤ ਨੂੰ ਗੱਭਣ ਨਿਕਲ ਜੇ। 15 ਦਿਨ ਹੋ ਗਏ ਬਾਈ ਕਹਿੰਦਾ ਜਿਹਤੋਂ ਲਈ, ਅਗਲੇ ਕਹਿੰਦੇ ਦੁਬਾਰਾ AI ਕਰਾਤੀ ਆ।
ਤੇ ਨਹੀਂ ਅਗਲਾ ਆਪਦਾ ਪਾਊਡਰ ਪੂਡਰ ਦੇ ਲੇ, ਜੇ ਗੱਭਣ ਰਹਿ ਗਈ ਤਾਂ ਇਹਨੇ ਬੋਲਣਾ ਨਹੀਂਗਾ, ਤੇ ਨਹੀਂ ਪਾਊਡਰ ਪੂਡਰ ਦੇ ਕੇ ਟਿਕਾ ਕੇ ਟਰੀਟਮੈਂਟ ਕਰਾ ਕੇ AI ਕਰਾਵੇ ਅਗਲਾ, ਨਾ ਗੱਭਣ ਰਹਿਣ ਵਾਲੀ ਤਾਂ ਕੋਈ ਗੱਲ ਹੀ ਨਹੀਂ। ਦੁੱਧ ਹੈਗਾ 8-9 ਕਿਲੋ, ਦੋ ਟਾਈਮ ਜੋਖ ਲਿਓ, ਤਿੰਨ ਟਾਈਮ ਜੋਖ ਲਿਓ, ਗਰਮੀਓ ਗਰਮੀ ਵਧੀਆ ਦੁੱਧ ਪਿਆ ਦੇਣਾ। ਛੋਟੀ ਵੱਛੀ ਲੈਣ ਨਾਲੋਂ ਆਹ ਵਹਿੜ ਲਈ ਚੰਗੀ ਹੈ। ਜੇ ਗੱਭਣ ਰਹਿ ਗਈ 1.25 ਲੱਖ 1.5 ਲੱਖ ਦੀ ਆ ਤਿਆਰ ਹੋਈ। ਮੋਟਾ ਮੋਟਾ ਥਣ ਆ। ਵੀਡੀਓ ਬਣਾ ਰਿਹਾ ਸਵੇਰ ਦੇ ਵੇਲੇ, ਸਮਾਂ ਜ਼ਰੂਰ ਨੋਟ ਕਰਿਓ, 10:12 ਤੇ ਵੀਡੀਓ ਬਣਾ ਰਹੇ ਆ। 18 ਤਰੀਕ ਅੱਜ ਮੰਗਲਵਾਰ ਦਿਨ ਹੈ ਤੇ 2 ਨੰਬਰ ਤੇ ਆ ਜਾਵਣੇ।
ਇਹ ਬਾਈ ਜੀ ਕੱਲਾ 5 ਕਿਲੋ ਦੁੱਧ ਆ ਦੋਵੇਂ ਵੇਲਿਆਂ ਦਾ।
ਕੱਲਾ?
ਹਾਂਜੀ, ਆਪਾਂ ਕੋਈ 10 ਨਹੀਂ ਆਂਦੇ, 12 ਨਹੀਂ ਆਂਦੇ, 5 ਕਿਲੋ ਦੁੱਧ ਆ। ਥਣ ਲੇਵੇ ਵੱਲੋਂ ਆਪਾਂ ਦੋਵੇਂ ਵਹਿੜਾਂ 16 ਆਨੇ ਆ।
ਠੀਕ ਆ।
ਹੋਰ ਨਹੀਂ, ਛੱਟਾਂ ਨਹੀਂ, ਪੋਲੀਆਂ।
ਚਵਾਈ ਦੀਆਂ ਓਕੇ ਆ।
ਹਾਂਜੀ, 5 ਕਿਲੋ ਦੁੱਧ ਆ, ਕੋਈ ਇਹ ਬਾਈ ਬਣੀ ਨਹੀਂ, ਐਵੇਂ ਆਪਾਂ ਕਹਿ ਦਈਏ ਬਣੀ ਆ ਹਨਾ, ਪਰ ਅਗਲਾ ਕਹਿੰਦਾ ਆਪਾਂ ਇਹਦੇ
ਪਰ ਤੂੰ ਨਰਮ ਆ ਯਾਰ, ਕਈ ਤਾਂ ਉਹੀ ਕਹਿੰਦੇ ਨੇ 35 ਦਿਨ ਹੋ ਗਏ, 30 ਦਿਨ ਹੋ ਗਏ।
ਨਹੀਂ ਬਾਈ ਯਾਰ,
ਪਤਾ 35 ਤੇ 30 ਦਿਨਾਂ ਦੀ ਤਾਂ ਚੈੱਕ ਤਾਂ ਹੋਣੀ ਨਹੀਂ।
ਐਵੇਂ ਬਾਈ ਯਾਰ ਆਪਣਾ ਮਾਲ ਵਿਕੀ ਜਾਣਾ, ਝੂਠ ਮਾਰ ਕੇ ਕੀ ਫਾਇਦਾ ਐਵੇਂ ਅਗਲਾ ਵੇਖੀ ਜਾਊ, ਹੁਣ ਤਾਰਾਂ ਅਗਲਾ ਕੋਈ ਐਵੇਂ ਜਾਲੇ ਲੱਗਦੇ ਵਹਿੜ ਗੱਭਣ ਆ ਹਨਾ।
ਹਾਂ।
ਹਾਂ, ਮੁੱਲ ਇਹਦਾ ਬਾਈ ਜੀ 20,000, 18,000 ਦੀ ਆਪਣੀ ਹਾਂ ਨਾ ਹੀ ਆ ਇਹਦਾ।
5 ਕਿਲੋ ਦੁੱਧ ਹੈ ਕੰਡੇ ਵਾਲਾ, ਜਿੰਨਾ ਦੁੱਧ ਦੱਸਿਆ ਉਨਾ।
ਫੈਟ ਵੀ 6 ਆਉਂਦੀ।
ਫੈਟ ਵੀ ਬਾਈ ਕਹਿੰਦਾ ਜਰਸੀ ਦੀ 6 ਆਉਂਦੀ ਆ। ਝੂਠ ਮਾਰਨਾ ਮੰਨਣਾ, ਕੋਈ 5 ਨਾ ਮੰਨੇ ਫਿਰ 7 ਮੰਨ ਲਓ। ਕਈਆਂ ਨੂੰ ਹੁੰਦਾ ਨਾ ਕਿ ਯਾਰ 5 ਕਿਲੋ ਦੱਸਿਆ 3 ਹੀ ਨਿਕਲੂ, ਫਿਰ 7 ਮੰਨ ਲਓ। 5 ਕਿਲੋ ਦੁੱਧ ਕੰਡੇ ਵਾਲਾ, 6 ਦੀ ਫੈਟ ਆਉਂਦੀ ਆ। 20,000 ਮੁੱਲ, 18 ਦੀ ਦੇ ਦੇਣੀ ਆ। ਜੇ ਕਿਸੇ ਭੈਣ ਭਰਾ ਨੇ ਦੁੱਧ ਦਾ ਬੁੱਤਾ ਲਾਉਣਾ ਨਾ, 5 ਕਿਲੋ ਦੁੱਧ ਆ, ਦਾਣਾ ਦੂਣਾ ਪਾ ਲਓਗੇ, ਕਿਲੋ 2 ਕਿਲੋ ਹੋਰ ਵੱਧ ਜਾਣਾ। ਤੇ ਜੇ ਕਈ ਭੈਣ ਭਰਾ ਹੁੰਦੇ ਆ ਕਿ ਮੰਨ ਲਓ ਜੇ ਤਾਜ਼ਾ ਸੂਆ ਪਸ਼ੂ ਲਓਗੇ, ਤੁਹਾਨੂੰ ਵੀ ਪਤਾ ਕਿੰਨੇ ਪੈਸਿਆਂ ਦਾ ਆਉਣਾ, ਪੂਰੀ ਮਹਿੰਗਾਈ ਆ। ਕਈਆਂ ਦੇ ਹੁੰਦੇ ਆ ਕਿ ਜਾਨਵਰ ਗੱਭਣ ਹੁੰਦੇ ਆ, ਕੋਈ ਮਹੀਨਾ 2-4 ਮਹੀਨੇ ਦੁੱਧ ਵਾਸਤੇ ਪਸ਼ੂ ਲੈਣਾ ਹੁੰਦਾ, ਤਾਜ਼ਾ ਸੂਆ ਪਸ਼ੂ ਲਓਗੇ ਤਾਂ ਕਿੰਨੇ ਪੈਸਿਆਂ ਦਾ ਆਉਣਾ ਤੁਹਾਨੂੰ ਵੀ ਪਤਾ। 45-50 ਹਜ਼ਾਰ ਤੋਂ ਘੱਟ ਸੂਈ ਸਵਾਈ ਵਹਿੜ ਨਹੀਂ ਮਿਲਦੀ। ਤੇ ਜੇ ਕਿਸੇ ਨੂੰ 5-6 ਕਿਲੋ ਦੁੱਧ ਨਾਲ ਸਰਦਾ, ਇਹ 18,000 ਦੀ ਦੇ ਦੇਣੀ ਆ, ਵਿੱਚੋਂ ਛੋੜ ਕਰ ਦੂ। ਤੇ ਆਹ ਦੇ ਦੇਣੀ ਆ 32,000 ਦੀ, 8-9 ਕਿਲੋ ਦੁੱਧ ਕੰਡੇ ਵਾਲਾ, 15 ਦਿਨ ਹੋ ਗਏ ਇਹਦੀ AI ਹੋਈ ਨੂੰ। ਵਹਿੜ ਬਹੁਤ ਚੰਗੀ ਆ, ਜੇ ਕਿਤੇ ਗੱਭਣ ਰਹਿ ਜਾਂਦੀ ਆ, ਕੋਈ ਭੈਣ ਭਰਾ ਟਰਾਈ ਟਰੂਈ ਮਾਰ ਲੇ, 1.25 ਲੱਖ 1.5 ਲੱਖ ਦੀ ਵਹਿੜ ਤਿਆਰ ਹੋਈ ਆ। ਐਡੀ ਵਹਿੜ ਕਿੱਥੇ ਘਰ ਘਰ ਜਾਂਦੀ ਆ, ਫਾਰਮਾਂ 'ਚ ਹੁੰਦੀਆਂ ਐਡੀਆਂ ਐਡੀਆਂ ਵਹਿੜਾਂ। ਤੇ ਜੇ ਕਿਤੇ ਗੱਭਣ ਰਹਿ ਜਾਂਦੀ, ਮੈਂ ਪਹਿਲਾਂ ਕਹਿੰਦਾ 15 ਦਿਨ ਹੋ ਗਏ AI ਹੋਈ ਨੂੰ, ਤੇ ਨਹੀਂ ਐਡੀ ਵੀ ਗੱਲ ਨਹੀਂ, ਜੇ ਨਾ ਵੀ ਗੱਭਣ ਰਹੀ ਤੇ ਅਗਲਾ ਦੁਬਾਰਾ ਟਰੀਟਮੈਂਟ ਕਰਾ ਲੇ, ਪਾਊਡਰ ਪੂਡਰ ਸਵਾਰ ਕੇ ਦਵਾਈ ਦੱਪਾ ਦੇ ਕੇ AI ਕਰਾਵੇ, ਗੱਭਣ ਰਹਿ ਜਾਣਾ, ਨਾਲ ਹੀ ਤਾਂ ਗੱਲ ਹੀ ਨਹੀਂ, ਕਿਉਂਕਿ ਹੁਣ ਤਾਂ ਦਵਾਈ ਬੂਟੀ ਵੀ ਬਹੁਤ ਆਈ ਵੀ ਆ। ਫੋਨ ਨੰਬਰ ਸਕਰੀਨ ਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।